ਇਕੀ ਰਾਤ ਸਮਰਾਲਾ ਦੇ ਖੰਨਾ ਰੋਡ ਦੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਫਿਲਮੀ ਸਟਾਈਲ ਦੇ ਵਿੱਚ ਨਿਸ਼ਾਨਾ ਬਣਾਉਣ ਆਏ 10 ਤੋਂ 12 ਨਪਛਾਤੇ ਚੋਰ। ਅਨਪਛਾਤੇ ਚੋਰਾਂ ਦੇ ਹੌਸਲੇ ਇੰਨੇ ਉੱਚੇ ਸੀ ਕਿ ਪਹਿਲਾਂ ਉਹਨਾਂ ਨੇ ਸੁਨਿਆਰੇ ਦੀ ਦੁਕਾਨ ਦੇ ਸਬੰਧਿਤ ਇਲਾਕਿਆਂ ਦੇ ਚੌਂਕੀਦਾਰ ਨੂੰ ਬੰਨ੍ਹਿਆ, ਫਿਰ ਕੁੱਟਿਆ ਉਸ ਤੋਂ ਬਾਅਦ ਦੁਕਾਨ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਦਿੱਤੇ। ਉਸ ਤੋਂ ਬਾਅਦ ਬਿਨਾਂ ਕਿਸੇ ਪਰਵਾਹ ਤੋਂ ਅਨਪਛਾਤੇ ਨੋ ਚੋਰ ਦੁਕਾਨ ਦੇ ਕੈਂਚੀ ਗੇਟ ਦੇ ਤਾਲੇ ਤੋੜਨ ਲੱਗ ਪਏ ਅਤੇ ਕੁਝ ਅਤੇ ਕੁਝ ਚੋਰ ਦੁਕਾਨ ਦੇ ਪਿਛਲੇ ਪਾਸੇ ਬੀਅਰ ਪਾਰਟੀ ਕਰਨ ਲੱਗ ਪਏ। ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਵਿੱਚ ਅਣਪਛਾਤੇ ਚੋਰੀ ਕੰਟਾ ਲੱਗੇ ਰਹੇ ਪਰ ਸਮਰਾਲਾ ਵਿਖੇ ਨਾਟ પેટ્રોલਿੰਗ ਦਸਤਾ ਦਾ ਨਿਸ਼ਾਨ ਤੱਕ ਦਿਖਾਈ ਨਹੀਂ ਦਿੱਤਾ ਜਿਸ ਕਰ ਅਣਪਛਾਤੇ ਚੋਰ ਬਿਨਾਂ ਕਿਸੇ ਡਰ ਪਰਵਾਹ ਤੋਂ ਇੱਕ ਕੰਟਾ ਦੁਕਾਨ ਦੇ ਤਾਲੇ ਤੋੜਨ ਵਿੱਚ ਲੱਗ ਰਹੇ ਪਰ ਚੰਡੀਗੜ੍ਹ ਰੋਡ ਦੁਕਾਨਦਾਰ ਦੇ ਰਾਖੀਕਰ ਦੇ ਚੌਂਕੀਦਾਰ ਨੇ ਆਪਣੇ ਦੂਜੇ ਚੌਂਕੀਦਾਰ ਵੱਲੋਂ ਕੋਈ ਸਿਟੀ ਮਾਰਨ ਦੀ ਆਵਾਜ਼ ਨਾ ਸੁਣਾਈ ਦੇਂਦੇ ਦੇਨ ਤੇਜ਼ ਜਾ ਕੇ ਪੁਲਿਸ ਬੁਲਾਈ ਤਾਂ ਅਣਪਛਾਤੇ ਚੋਰ ਭੱਜ ਗਏ ਇਸ ਘਟਨਾ ਤੋਂ ਬਾਅਦ ਸਮਰਾਲਾ ਇਲਾਕੇ ਦੇ ਦੁਕਾਨਦਾਰਾਂ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਬਬਈ ਬਲਬੀਰ ਸਿੰਘ ਬਲਬੀਰ ਸਿੰਘ ਕੀ ਘਟਣਾ ਹੋਈ ਰਾਤ ਕੀ ਘਟਣਾ ਕੀ ਹੋਈ ਰਾਤ ਮੈਂ ਘੇੜਾ ਮੋਂ ਚੱਡਾ ਸੀ ਉਹਦਾ ਭਈਆ ਖੜਾ ਸੀ ਅੱਗੇ ਅੱਛਾ ਤੂੰ ਚੌਕੀਦਾਰ ਹੋਣਾ ਹਾਂ ਜੀ ਹਾਂ ਜੀ ਚੌਕੀਦਾਰ ਅੱਛਾ ਕਿੰਨੇ ਕ ਬਜੇ ਦੀ ਗੱਲ ਹੈ ਤਿੰਨ ਤਿੰਨ ਕ ਬੋਲੀ ਦਿਖਾਦਾ ਅੱਛਾ ਕਿੰਨੇ ਕ ਬੰਦੇ ਸੀ ਕਿ ਉਹ 12 ਦੇ 12 ਬੰਦੇ ਨੌ ਦਾ ਇੰਨੇ ਆਏ ਹੋਏ ਸੀ ਅੱਛਾ ਜੀ ਦੋ ਬੰਦੇ ਮੇਰੇ ਕੋਲ ਬੈਠੇ ਸੀ ਬੰਨਦੇ ਸੀ ਲੱਟਾ ਉਹਨਾਂ ਨੇ ਬੰਨ ਕੇ ਡੋਬੇ ਉਹਦੇ ਕੰਡੇ ਸਾਈਕਲ ਮੇਰਾ ਉੱਡੇ ਛੱਡਾ ਡੋਬੇ ਦੇ ਵਿੱਚ ਹੂੰ ਕੁਟਿਆ ਵੀ ਤੁਨੂੰ ਤੇ ਬੈਂਟਰੀ ਕਾਢੀ ਕੁਟਿਆ ਵੀ ਆ ਕੁੱਟ ਕੇ ਲਾ ਕੇ ਗਾਉਂ ਉੱਥੇ ਲਾ ਅੱਛਾ ਅੱਛਾ ਤੇ ਉਹਨਾਂ ਨੇ ਫਿਰ ਉਹ ਹਥਿਆਰ ਕਿਉਂ ਚੁਲੂ ਸੀ ਉਹਨਾਂ ਕੋਲ ਹਥਿਆਰ ਖਰਚਾ ਸੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ ਬੋਲੀ ਉਹ ਵਾਸਤੇ ਬਈਂ ਹਿੰਦੀ ਬੋਲਦੇ ਸੀ ਹਾਂਜੀ ਕਿੰਨੇ ਜਣੇ ਸੀ 12 ਤਰੇ ਜਣੇ ਹਾਂ 12 ਤਰੇ ਜਣੇ ਮੂੰਹ ਟਕੇ ਹੋਏ ਸੀ ਤੰਗ ਦੇ ਮੂੰਹ ਟਕੇ ਹੋਏ ਸੀ ਉਹਨਾਂ ਸਾਰੇ ਕਿੰਨਾ ਕ ਟਾਈਮ ਲੱਗਿਆ ਉਹਨਾਂ ਨੂੰ ਉੱਥੇ ਜਿੰਨੇ ਦਿਨ ਵੱਡੇ ਆ ਨਹੀਂ ਵੱਡੇ ਉਹਨਾਂ ਨੇ ਦੋ ਟੋਟਲੇ ਤੇ ਦੋ ਜੰਡੇ ਟੋਲ ਲਈ ਉਹਨਾਂ ਨੇ ਹੂੰ ਨਾਲ ਨੂੰ ਵੀ ਜਨਾਂ ਗਏ ਫੇਰ ਬੰਦੇ ਕਿਹਾ ਅਚ ਜੀ ਫਿਰ ਮਾਲਕ ਨੂੰ ਸੁਚਨਾ ਦਿੱਤੀ ਉਹਨੇ ਹਾਂਜੀ ਆਗੇ ਸੀ ਉਹ ਹਾਂਜੀ ਹਾਂਜੀ ਠੀਕ ਹੈ ਕੀ ਨਾਮ ਬਟਾ ਜੀ ਲਖਵੀਰ ਸਿੰਘ ਆ ਜੀ ਲਖਵੀਰ ਸਿੰਘ ਜੀ ਕੀ ਕੰਡਣਾ ਕੀ ਹੋਈ ਹੈ ਤੇ ਤੁਸੀਂ ਕੀ ਕਰਦੇ ਹੋ ਮੈਂ ਤੁਹਾਨੂੰ ਦੱਸ ਜੀ ਮੈਂ ਚੌਕੀਦਾਰ ਆ ਜੀ ਹਮ ਤੇ ਮੈਂ ਇਹਦੇ ਕੋਲ ਮੇਰਾ ਹੈਗਾ ਡੱਬੀ ਬਜ਼ਾਰ ਏਰੀਆ ਜੀ ਹਮ ਮੈਂ ਚਾਵਾ ਰੋਡ ਕੰਨੀ ਤੇ ਕੰਨੀ ਘੁੰਮ ਕੇ ਘੇੜਾ ਲਾਉਣ ਚਲੇ ਗਿਆ ਤਾਂ ਜੀ ਹਮ ਤੇ ਇਹ ਮੈਂ ਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵਜੀ ਹੈਗੀ ਹਮ ਮੈਂ ਇਹਦੇ ਕੋਲ ਪਹੁੰਚ ਗਿਆ ਹਮ ਤੇ ਮੈਂ ਦੇਖਿਆ ਵੀ ਇਹ ਹੈ ਨਹੀਂ ਉੱਥੇ ਹੂੰ ਤੇ ਮੈਂ ਆਲਾ-ਦਾਲਾ ਦੇਖ ਕੇ ਮੈਂ ਦੇਖਿਆ 12-13 ਬੰਦੇ ਖੜੇ ਤੇ ਜੀ ਹੂੰ ਕਾਂਦੇ ਦੇ ਨਾਲ ਲੱਗੇ ਹੂੰ ਤੇ ਫਿਰ ਮੈਂ ਨੂੰ ਮੈਂ ਉਹਨਾਂ ਦੇਖ ਕੇ ਨੱਠ ਗਿਆ ਹੂੰ ਨੱਠ ਕੇ ਮੈਂ ਨਾਲ ਦੇ ਚੌਕੀਦਾਰ ਰਾਮ ਸੱਦ ਕੇ ਲੈ ਕੇ ਆਏ ਜੀ ਹੂੰ ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ ਹੂੰ हां ਜੀ ਜਦੇ ਆ ਗਏ ਤੇ ਜੀ ਫਿਰ ਲੱਬੇ-ਲੱਬੇ ਉਹ ਗਾਇਬ ਹੋ ਗਏ ਕੁਝ ਪਤਾ ਨਹੀਂ ਲੱਗਾ ਕਿੱਧਰ ਗਏ ਸੀ ਬੰਦੇ ਕਿੱਧਰ ਉਹ ਚਾਵਾ ਰੋਡ ਕੰਨੀ ਹੋਏ ਤੇ ਜੀ ਅੱਛਾ ਉਹ ਉਹਨਾਂ ਦੀ ਬੇਸ ਪੁੱਛਿਆ ਗਿਆ ਜੀ ਮੂੰਹ ਬੰਨੇ ਹਿੱਤੇ ਜੀ ਉਹਨਾਂ ਨੇ ਅੱਖਾਂ ਖਾਈ ਕੱਲੀਆਂ ਦੀਦੀ ਸੀ ਅੱਛਾ ਅੱਛਾ ਤੇ ਕੁਝ ਪਤਾ ਕਿਸੇ ਚੀਜ਼ ਚਾਹੀ ਸੀ ਕਿ ਮੈਂ ਜੀ ਨਹੀਂ ਆਏ ਨਹੀਂ ਪਤਾ ਜੀ ਕਿਉਂ ਆਏ ਉਧਰ ਹੀ ਲੁਕਾਇਆ ਸੀ ਇਹਨਾਂ ਦਾ ਤੋਂਦ ਕਿ ਦੀ ਸੀ ਤੋਂਦ ਬਹੁਤ ਦੀ ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਤੋ ਨਹੀਂ ਜੀ ਨੁਕਸਾਨ ਨਹੀਂ ਹੋਇਆ ਹੈਗਾ ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ ਕਿ ਕਾਹਦੇ ਚਾਹ ਸੀ ਉਹ ਇਹ ਪਤਾ ਨਹੀਂ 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 ਉਹ ਵੀ ਨਹੀਂ ਪਤਾ ਹੈ ਸੱਟਾਂ ਕਿ ਨਿਕ ਲੱਗੀਆਂ ਕੁਛ ਸੱਟਾਂ ਬਸ ਇਹਨੂੰ ਕੁੱਟੇ ਮਾਰੇ ਥੋੜਾ ਬੱਤੀ ਲੱਗਦਾ ਕੁੱਟੇ ਆ ਜੀ ਬੰਨ ਲਿਆ ਸੀ ਉਹਨੇ ਫਿਰ ਜਿਹੜੇ ਜਿਹੜੇ ਦੁਵੈਲਰ ਦੀ ਦੁਕਾਨ ਆਉਂਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ ਮਾਲਕਾਂ ਨੂੰ ਅਸੀਂ ਕਰਿਆ ਜੀ ਤੁਸੀਂ ਕਰਿਆ ਕਿਹਨੇ ਕੋਈ ਕਿੱਧਰੋਂ ਉਹ ਕਿਹਨੇ ਕੋਈ ਆ ਕੇ ਸੀ ਉਹ ਉਹ ਜਦ ਇਹ ਆ ਕੇ ਤੇ ਜੀ ਅੱਛਾ ਹਾਂਜੀ ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੋਈ ਪੁਲਿਸ ਵਾਲੇ ਵੀ ਜਦੋਂ ਆਗੇ ਤੇ ਜੀ ਪੁਲਿਸ ਵਾਲਿਆਂ ਨੇ ਕਰਿਆ ਜਣੀ ਫੋਨ ਅੱਛਾ ਜੀ ਹਾਂਜੀ ਠੀਕ ਹੈ ਪੈਸੇ ਵੀ ਥੀਕੇ ਜੀ ਕੋਲ 5-600 ਰੁਪਏ ਪੈਸੇ ਵੀ ਲੈ ਕੇ ਫੋਨ ਵੀ ਲੈ ਗਏ ਕਿਹਨਾਂ ਦਾ ਇਹਨਾਂ ਦਾ ਜੀ ਹਾਂਜੀ ਅੱਛਾ ਫੋਨ ਵੀ ਲੈ ਗਏ ਹਾਂਜੀ ਸਾਈਕਲ ਵੀ ਟੋਬੇ ਤੇ ਸਿੱਟ ਕੇ ਅੱਛਾ ਅੱਛਾ ਤੇ ਸਾਈਕਲ ਵੀ ਤੋੜ ਗਈ ਤੇ ਅੱਛਾ ਅੱਛਾ ਹਥਿਆਰ ਸੀਗੇ ਹੋਣਾ ਕੋਈ ਹਾਂਜੀ ਹਥਿਆਰ ਤੇ ਖਰਚਾਂ ᱛੀਆਂ ਜੀ ਖਰਚਾ ᱛੀਆਂ ਹਾਂ ਠੀਕ ਹੈ ਇਹਨਾਂ ਜੀ ਮੈਂ ਦੀਪਕ ਗਰਮਾ ਜੀ ਜੀ ਕੋਈ ਕੀ ਕਰਨਾ ਹੋਈਆ ਪਰ ਮੰਹੀਂ ਰਾਤ 10:20 2:30 ਵਜੇ ਇੱਥੇ ਚੋਰ ਆਏ ਨਹੀਂ ਨੌ ਜਾਣੇ ਸੀ ਕੈਮਰੇ ਚ ਰਿਕਾਰਡਿੰਗ ਹੋਈ ਹੋਣੀ ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਇਹ ਜਿੰਦੇ ਪੁੱਦੇ ਜੀ ਬਾਹਰਲੇ ਕੈਂਚੀ ਘਟ ਦੇ ਦੋ ਜਿੰਦੇ ਥੋੜੇ ਉਹਨਾਂ ਨੇ ਉਸ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ ਫਿਰ ਇੱਕ ਬੱਲਵ ਲੱਗਿਆ ਸੀ ਸਾਡਾ ਲਾਈਟ ਜਾਗਦੀ ਸੀ ਉਹ ਵੀ ਥੋੜੀ ਜੀ ਉਸ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ ਉਹ ਕਹਿੰਦਾ ਵੀ ਆਓ ਤੁਹਾਡੇ ਕੋਈ ਕੋਈ ਵਾਰਦਾਤ ਹੋ ਗਈ ਆ। ਵੀ ਪੁਲਿਸ ਵੀ ਖੜੀ ਆ। ਸੀਪੀਆਰ। ਤੇ ਜਦੋਂ ਅਸੀਂ ਆਏ ਜੀ ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਤੋੜਲੇ ਜੀ ਉਹਨਾਂ ਨੇ। ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਈ ਸੀਗੇ। ਚੌਕੀਦਾਰ ਨੂੰ ਉਹਨਾਂ ਨੇ ਪਹਿਲਾਂ ਮਾਰ ਲਿਆ ਸੀਗਾ ਜਿਹੜਾ ਮੇਨ ਕੰਨਾ ਰੋਡ ਦਾ ਸਾਡਾ ਚੌਕੀਦਾਰ ਸੀ ਉਹਨੂੰ ਮਾਰ ਲਿਆ ਸੀ। ਉਹ ਦੂਜੇ ਬੰਦੇਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ। ਉਹਨਾਂ ਦੇਖ ਕੇ ਉਹ ਭੱਜ ਗਏ ਜੀ। ਜਿਹੜਾ ਸਾਡਾ ਬਚਾਅ ਹੋ ਗਿਆ। ਕਿੰਨੇ ਕਬੀ ਜਟਨਾਈ ਹੈ। ਇਹੀ ਜੀ ਉਹ ਤਕਰੀਬਨ 2:30 2:35 ਤੇ ਆਗੇ ਸੀ ਕੈਮਰੇ ਦਾ ਦਨ ਤੇ 3:25 ਤੇ ਇਥੋਂ ਭੱਜੇ ਨੇ ਜੀ ਤੁਹਾਨੂੰ ਕਿੰਨੇ ਕ ਵੇ ਪਤਾ ਲੱਗਿਆ ਸਾਨੂੰ ਜੀ ਇਹ ਕੋਈ ਪੌਣੇ ਕਿਤੇ ਪੌਣੇ ਕਿ 4 ਵਜੇ ਪਤਾ ਲੱਗਿਆ ਜੀ ਡੇਢ ਤੋਂ ਘੰਟੇ ਬਾਅਦ ਪਤਾ ਲੱਗਿਆ ਨਾ ਡੇਢ ਨਹੀਂ ਨਹੀਂ ਅੱਧੇ ਘੰਟੇ ਅੱਧੇ ਘੰਟੇ ਬਾਅਦ ਪਤਾ ਆਹ ਜੀ ਜੋ ਭੱਜਣ ਤੋਂ 20-25 ਮਿੰਟ ਬਾਅਦ ਪਤਾ ਲੱਗਿਆ ਚੋਰ ਕਿੰਨੇ ਕ ਟਾਈਮ ਕੋਰੇ ਦਾ ਇਹ ਕੈਮਰੇ ਦਾ ਤਕਰੀਬਨ 1 ਘੰਟਾ ਜੀ 1 ਘੰਟਾ ਹੋਰ ਹਾਂ ਜੀ ਤੇ ਤੁਹਾਨੂੰ ਕਿਹੜੀ ਸੂਚਨਾ ਮਿਲਦੀ ਹੈ ਜੀ ਅਨੁਸੂਚਨਾ ਉਹ ਪੁਲਿਸ ਵਾਲੇ ਨੇ ਜੋ ਜੋ ਰਾਜੀ ਜੋ ਰਾਜੀ ਹਾਂ ਨੁਕਸਾਨ ਹੋਇਆ ਨਹੀਂ ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ ਉਹਨਾਂ ਨੇ ਬਾਹਰਲੇ ਕੈਂਚੀ ਗੇਟ ਤੇ ਜਿੱਦ ਹੀ ਤੋੜੇ ਸੀਗੇ ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਕੀਦਾਰ ਆ ਗਿਆ ਜੀ ਫਿਰ ਭੱਜ ਗਏ ਜੀ ਕੈਮਰੇ ਕਿੰਨੇ ਤੋੜਨੇ ਕੈਮਰੇ ਸਾਡੇ ਦੋ ਤੋੜ ਗਏ ਗਿਣਤੀ ਕਿੰਨੀ ਹੋ ਗਈ ਚੋਰਾਂ ਦੀ ਗਿਣਤੀ ਸੀਗੀ ਜੀ ਨੌ ਤਾਂ ਰਿਕਾਰਡਿੰਗ ਚਾਹੁੰਦੇ ਨੇ ਬਾਕੀ ਚੌਕੀਦਾਰ ਦੇ ਦੱਸਣ ਦੇ ਮਤਲਬ ਕੋ 13 ਕਹਿੰਦਾ ਇਹ ਵੀ ਦੇਖਿਆ ਜੀ ਵੀ ਫਟ ਵੀ ਵੀ ਪੀਜੀਏ ਹਾਂ ਉਹ ਰਿਕਾਰਡਿੰਗ ਹੈਗੀ ਹੈ ਵੀਰ ਵੀ ਪੀਂਦਾ ਦਿਖਾਈ ਦੋ ਫੁੱਲਾ ਟਾਈਮ ਲੱਗ ਗਿਆ ਹਾਂ ਜੀ ਹਾਂ ਪਿੱਛੇ ਸੜਕ ਦੇ ਪਿੱਛੇ ਖੜ ਕੇ ਉਹਨੇ ਵੀਰ ਵੀ ਪੀਤੀ ਹੈ ਅਗਰ ਕੀ ਚੌਕੀਦਾਰ ਦਾ ਮੋਬਾਈਲ ਵਿੱਚ ਪੈਸੇ ਵੀ ਹੋ ਰਹੇ ਹਾਂ ਹਾਂ ਚੌਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ SIM ਲੈ ਗਏ ਜੀ ਕੱਢ ਕੇ ਤੇ ਉਹਦੇ ਕੋ 6-700 ਰੁਪਏ ਸੀ ਕਹਿੰਦਾ ਉਹ ਵੀ ਲੈ ਗਏ ਜੀ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ ਕੋਈ ਬੰਦਾ ਆਪਣਾ ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ ਉਹ ਉੱਪਰ ਸੌਂਦਾ ਉਹ ਸੁੱਤਾ ਪਿਆ ਸੀਗਾ ਜੀ ਇਹ ਦੇਖੋ ਕੰਪਲੀਟ ਕਿਸਾ ਇਹ ਕੰਪਲੀਟ ਹਾਲੇ ਹੁਣ ਜਾਣੀ ਹੈ ਵੈਸੇ ਉਹ ਸੀਪੀਆਰ ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ ਐਸਐਚਓ ਸਾਹਿਬ ਨੂੰ ਕੀ ਲੱਗਦਾ ਤੁਹਾਡਾ ਦੁਕਾਨਦਾਰ ਸੇਫ ਨੇ ਵੇਦੋ ਹੀ ਇੱਥੇ ਸੇਫਟੀ ਦਾ ਇਹ ਜੀ ਹੋਇਆ ਜੀ ਇੱਕ ਦੇਰ ਰਾਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ ਇੱਕ ਬੰਦਨ ਜੁਐਲਰ ਹੈ ਖੰਨਾ ਰੋਡ ਤੇ ਸਮਨਾਲੇ ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ 112 ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ ਉਹਨਾਂ ਦੀ ਹੈਗੀ ਨੌਕ ਜਾਣੇ ਨੇ ਪ੍ਰਵਾਸੀ ਲੱਗ ਰਹੇ ਨੇ ਸੀਸੀਟੀਵੀ ਕੈਮਰੇ ਤੋਂ ਤੇ ਸਾਡੇ ਸੀਆਈ ਦੀ ਟੀਮਾਂ ਸਾਡੇ ਸੀਨੀਅਰ ਅਫਸਰ ਬਾਲਾਂ ਦੇ ਨੂੰ ਧਿਆਨ ਚ ਲਿਆਤਾ ਸਾਰੀ ਗੱਲਬਾਤ ਤੇ ਜਲਦੀ ਤਰੀਸ ਕਰ ਲਾਂਗੇ ਸਰ ਕੋਈ ਨੁਕਸਾਨ ਵਗੈਰਾ ਹੋਇਆ ਜੀ ਨਹੀਂ ਐਵੇਂ ਦੀ ਕੋਈ ਗੱਲ ਆਈ ਨਹੀਂ ਜੀ ਸਾਰੀ ਠੀਕ ਆ ਵੈਸੇ ਤਾਂ ਜੀ ਸਰ ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ ਸਰੇ ਧੁੰਦਿਆ ਹੈਗਾ ਹੁਣ ਤਾਂ ਚਲੋ ਜਿਹੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਕੱਲ ਤੇ ਬਾਕੀ ਡਾਇਰੈਕਟ ਕਰ ਲਾਂਗੇ ਜੀ ਤਤਕਸ਼ ਕਰ ਲਾਂਗੇ ਸਾਰਾ ਜੀ ਇੱਕ ਘੰਟਾ ਵੀ ਉੱਤੇ ਜਿਹੜੇ ਚੋਰ ਰਹੇ ਨੇ ਨਹੀਂ ਇਹ ਤਾਂ ਵੈਰੀਫਾਈ ਕਰ ਲਾਂਗੇ ਜੀ ਚਲਦੀ ਪਈ ਤਤਕਸ਼ ਜੀ ਕਰਾਂਗੇ ਕਾਰਵਾਈ ਜੀ